ਹਾਂਜੀ ਬਾਬਿਓ, ਸਵਾਗਤ ਤੁਹਾਡਾ ਇੱਕ ਹੋਰ ਨਵੇਂ ਵਲੋਗ ਚ। I hope ਕਰਦਾ ਠੀਕ ਹੋਣਗੇ। ਹੋਰ ਸੁਣਾਓ ਬਾਬੇ, ਕੀ ਹਾਲ ਚਾਲ ਹੈ? ਤੇ ਆਪਾਂ ਲੱਗੇ ਬਾਬੇ ਕੱਦੂ ਕਰਨ ਤੇ ਕੰਮ ਹੋ ਗਿਆ ਆਪਣਾ ਪੁੱਠਾ। ਕਰੋ ਚੈੱਕ,
ਕਰਤਾ ਉਹੀ ਕੰਮ,
ਉੱਧਰ ਖੜ ਗਿਆ ਵਿਚਾਰਾ। ਇਹ ਕੰਮ ਹੈ ਪੂਰਾ ਓਕੇ ਦੀ ਰਿਪੋਰਟ। ਮੁੰਡੇ ਵਾਲਾ ਬੁਲਾਇਆ ਟਰੈਕਟਰ ਛੱਤੀ ਦੀ, ਹੁਣ ਉਹਦੇ ਨਾਲ ਕੱਢਦੇ ਟੋਚਨ ਪਾ ਕੇ
ਉਹੀ ਕੰਮ ਹੋ ਗਿਆ।
ਦਿਖਾਉਂਦੇ ਆ ਤੁਹਾਨੂੰ। ਉਹ ਆ ਗਏ ਛੱਤੀ ਦੀ, ਉਹ ਉੱਧਰ ਆ ਗਿਆ ਬਾਬੇ ਛੱਤੀ ਤੀਹ ਹਾਲੈਂਡ। ਇੱਧਰ ਜੌਂਡੀਅਰ ਫਸ ਗਿਆ ਵਿਚਾਰਾ, ਪੇਸ਼ ਨਹੀਂ ਚੱਲੀ ਵਿਚਾਰੀ। ਆਇਓ ਬਾਬਾ ਫਿਰ ਤੁਹਾਨੂੰ ਦਿਖਾਈਏ।
ਉਹ ਆ ਗਿਆ ਛੱਤੀ ਦੀ ਵੀ,
ਕੌਣ ਆ ਗਿਆ?
ਛੱਤੀ ਦੀ ਬਲੂ ਹੋਰਸ।
ਫੋਟੋ ਲਈ ਮੇਰੇ ਸਾਹਮਣੇ ਸਾਹਮਣੇ ਉਹਦੀ ਸਾਈਡ ਦਾ ਬਾਬਿਓ, ਕਰੋ ਚੈੱਕ। ਦੇਖਦੇ ਇੱਕ ਝੱਟ ਹੋਰ ਜੇ ਨਿਕਲਦਾ।
ਮੁਸ਼ਕਲ ਹੈ। ਕਿਵੇਂ ਦਾ ਲੱਗ ਰਿਹਾ ਬਾਈ?
ਲੱਗ ਰਿਹਾ ਬਹੁਤ ਬੁਰਾ ਲੱਗਦਾ ਸਾਨੂੰ। ਛੱਤੀ ਦੀ ਦਿਖਾ ਉੱਧਰ, ਉਹ ਵੀ ਨੀ ਮੈਂ ਕਹਿੰਦਾ ਚੜ ਰਿਹਾ ਵਿਚਾਰਾ।
ਦਾ ਵੀ ਔਖਾ ਹੀ ਹੈ ਕੰਮ, ਬੜੇ ਸਾਹ ਲੈ ਕੇ ਚੜੇ ਉਹ ਵੀ।
ਟੋਆ ਪੈ ਗਿਆ ਬਾਬੇ ਜ਼ਿਆਦਾ। ਇੱਕ ਬਾਬੇ ਚੱਕਰ ਹੋਰ ਹੈ ਇਹਦੇ ਥੋੜੇ ਟਾਇਰ ਚੌੜੇ ਐ, ਟਾਇਰ ਚੌੜੇ ਕਰਕੇ ਵਿਚਾਰੇ ਦਾ ਜ਼ੋਰ ਨਹੀਂ ਲੱਗਿਆ, ਨਹੀਂ ਪੇਸ਼ ਚੱਲੀ।
ਉਰੇ ਪਹਿਲਾਂ ਦੂਆ ਟਰੈਕਟਰ ਵੀ ਲੱਗਿਆ ਦਾ ਫਸਣ, ਦੂਆ ਟਰੈਕਟਰ ਵੀ ਤਾਂ ਲੱਗਿਆ ਦਾ ਫਸਣ ਪਹਿਲਾਂ ਉਰੇ।
ਲੋ ਜੀ ਆ ਗਿਆ ਚੌਥਾ।
ਆ ਗਿਆ ਜੀ, ਉਹ ਆ ਗਿਆ, ਉਹ ਆਂਦਾ ਛੱਤੀ ਤੀਹ ਲਗਾਰੇ ਮਾਰਦਾ ਨਾ ਬਣਾ।
ਲਓ ਵੀ ਮਿੱਤਰੋ, ਆ ਗਿਆ ਛੱਤੀ ਦੀ, ਦੇਖਦੇ ਕਿਆ ਕਰਦਾ ਇਹ। ਬਲੂ ਹੋਸ ਨਿਕਲਿਆ ਆ ਬਾਬੇ। ਉਹ ਉਹ ਦੇਖੋ ਸਾਡੇ ਮੋਰ ਆਈ ਜਾਂਦੇ। ਪੂਰਾ ਓਕੇ ਦੀ ਰਿਪੋਰਟ ਚੱਲ ਰਿਹਾ ਬਾਬੇ ਕੰਮ। ਨਜ਼ਾਰੇ ਨਜ਼ਾਰੇ ਕੱਦੂਆਂ, ਨਜ਼ਾਰੇ ਹੀ ਨਜ਼ਾਰੇ ਆਏ ਵੇ। ਸਿਮਰਜੀਤ ਸਿੰਘ, ਕਿਆ ਹਾਲ ਚਾਲ? ਉਹ ਖੜਾ ਛੱਤੀ ਦੀ, ਲਹਿਰਾਂ ਹੀ ਲਹਿਰਾਂ, ਉਮੰਗ ਹੀ ਉਮੰਗ। ਰੁਕੋ ਬਾਬੇ, ਸਿਮਰਜੀਤ ਕੋਲ ਜਾਂਦੇ, ਰੁਕਿਓ। ਉਹਰੇ ਉਹਰੇ ਪਾ ਪੁੱਛਦੇ ਕਿਹੋ ਜਿਹਾ ਲੱਗ ਰਿਹਾ। ਬਾਕੀ ਆਹ ਤਾਂ ਦੇਖ ਲਓ ਕਿਆ ਹਾਲ ਹੋਇਆ ਵਾ, ਨਜ਼ਾਰਾ ਆ ਰਿਹਾ ਫੁੱਲ ਬਾਬੇ। ਉਹ ਹਾਂਜੀ, ਕਿਹੋ ਜਿਹਾ ਲੱਗ ਰਿਹਾ?
ਬਾ ਵਧੀਆ ਮਾਹੌਲ ਹੈ, ਬੰਦਾ ਠੰਡਾ, ਮਾਹੌਲ ਗਰਮ ਹੈ ਬਾਬਿਓ, ਮਾਹੌਲ ਗਰਮ।
ਅੱਛਾ, ਹੋਰ ਜੀ ਲੱਗਿਆ ਵਾ ਪੂਰਾ
ਪੂਰਾ।
ਹੈ ਬਾਬੇ? ਉਹ ਧੁੱਪ 'ਚ ਨਜ਼ਾਰਾ ਆ ਰਿਹਾ ਪੂਰਾ, ਪਾਣੀ 'ਚ ਫਿਰ ਫਿਰ ਕੇ।
ਡੋਲ ਨਾਲ ਲੱਗੇ ਕਢਾਣਾ ਹੁਣ।
ਬਾਬੇ ਟਾਇਰਾਂ ਕਰਕੇ ਥੋੜਾ ਟਰੈਕਟਰ ਔਖਾ ਚੱਲ ਰਿਹਾ। ਮਿਲਦੇ ਆ ਬਾਬੇ ਹੋਰ ਕੱਦੂ ਕਰਕੇ ਫਿਰ। ਬਾਕੀ ਜੇ ਵਿੱਚ ਚ ਕੁਝ ਮਾਹੌਲ ਮੂਲ ਬਣਿਆ, ਉਹ ਵੀ ਦੱਸਾਂਗੇ ਤੁਹਾਨੂੰ। ਠੀਕ ਹੈ ਜੀ।
ਬਾਗਾ ਲਾ ਵੀ ਲੈਗਾ, ਉੱਪਰੇ ਟੰਗਿਆ ਹੋਇਆ ਤੋਰੀ ਮਾਰ।
ਉੱਪਰੇ ਟੰਗੇ ਹੋਆ ਆ ਬਾਬੇ, ਉਹ ਫੇਰ ਹੋ ਗਿਆ ਕੰਮ ਉਹੀ ਆ ਗਿਆ ਹੋਇਆ।
ਤੇ ਆ ਯਾਰ, ਮੈਂ ਥੱਕਿਆ।
ਚੌੜੇ ਟਾਇਰਾਂ ਕਰਕੇ ਔਖਾ ਹੋਇਆ ਪਿਆ ਕੰਮ।
ਬਾਬੇ ਕਿਆ ਭੈਣ ਚੋ ਟਾਇਰ ਪਾ ਲੇ, ਟਰੈਕਟਰ ਹੀ ਨਹੀਂ ਤੁਰਦਾ ਇਹਨਾਂ ਦਾ।
ਲੋ ਫੇਰ ਆ ਗਿਆ ਬਲੂ ਹਾਰਸ। ਇੱਥੇ ਹੀ ਬਾਬੇ ਦੋ ਵਾਰ ਫਸ ਲਿਆ ਟਰੈਕਟਰ। ਲਓ ਜੀ, ਫੇਰ ਰੁਕਣੀ ਲੱਗੇ ਕੱਢਣ ਟਰੈਕਟਰ ਨੂੰ ਬੈਕ ਲਾ ਕੇ ਰੂਟਾਵੇਟਰ ਦੇ ਨਾਲ। ਲਓ ਜੀ, ਨਿਕਲ ਗਿਆ। ਔਖਾ ਬਾਬੇ ਚੌੜੇ ਟਾਇਰਾਂ ਨਾਲ ਤਾਂ ਕੰਮ। ਖੋਲੂਗੇ ਇਹਨਾਂ ਨੂੰ ਬਸ ਇੱਕ ਦੋ ਦਿਨ ਚ ਹੁਣ, ਨਹੀਂ ਤਾਂ ਏਦਾਂ ਹੀ ਖੱਜਲ ਖਵਾਰ ਹੋਣਾ ਪੈਣਾ। ਉਹ ਦੇਖੋ, ਉਹ ਦੇਖੋ, ਚੌੜੇ ਟਾਇਰਾਂ ਕਰਕੇ ਤੁਰਦਾ ਹੀ ਨਹੀਂ।
ਜੇ ਬਾਬੇ ਫੇਰ ਹੋ ਗਿਆ ਕੰਮ ਤੁਹਾਨੂੰ ਫੇਰ ਮਿਲਦੇ ਆ। ਲੱਗਦਾ ਦਸ ਕੁ ਮਿੰਟ ਤੱਕ ਹੋ ਜਾਣਾ ਫੇਰ ਕੰਮ। ਮਿਲਦੇ ਆ ਤੁਹਾਨੂੰ ਜਲਦ ਹੀ। ਬਾਬੇ ਉਹ ਕਹਿੰਦੇ ਉੱਡਮਾ ਗੇਰ ਲਾਤਾ ਮੁੰਡੇ ਨੇ, ਬਸ ਨਿਬੜਨੇ ਵਾਲਾ ਹੀ ਆ ਖੇਤ ਦਾ ਕੰਮ ਤਾਂ। ਲੋ ਬਾਬਾ ਨਿਬੜ ਗਿਆ ਉਹ ਖੇਤ ਦਾ ਕੰਮ ਤਾਂ, ਖੜਾ ਤੇ ਦੋਹੇ ਝੋਟੇ ਉਰੇ।
ਕਹੀਆਂ ਗੱਲ ਸਵਾਰ ਲੋ, ਕੁਛ ਨਹੀਂ ਹੈ, ਮਾੜਾ ਮੋਟਾ ਹੀ ਆ।
ਬਾਕੀ ਸ਼ਾਮ ਨੂੰ ਆਹ ਖੇਤ ਦਾ ਕਰਨਾ ਇਹਨੂੰ ਪਰੇ ਤੇ। ਆਹ ਦੇ ਮੰਜਾ ਉਰੀ ਬੈਠ ਜੂ। ਬਾਬੇ ਉਹ ਕੁੱਤਾ ਚੈੱਕ ਕਰੋ, ਉਰੇ ਆ ਆਜਾ। ਬਾਬੇ ਉਹ ਇਹ ਕੁੱਤਾ ਤੁਹਾਨੂੰ ਆ ਬੰਦੇ ਵਰਗੇ ਹੀ ਲੱਗਦਾ, ਖੜ ਜੂ ਦਿਖਾਨਾ ਮੈਂ, ਦੇਖੋ ਚੈੱਕ ਕਰੋ।
ਮੋਲੇ, ਤੇਰਾ ਲੱਕ ਦਾ ਸ਼ਿਕਾਰੀ ਕੁੱਤੇ ਵਰਗਾ ਹੈ। ਹੋ ਕਿਆ ਹੋ ਗਿਆ?
ਕਿਆ ਕਹਿੰਦਾ, ਕਿਆ ਕਹਿੰਦਾ ਤੂੰ ਉਹ ਸਿੰਮੇ?
ਲੱਕ ਦਾ ਮੋਲੇ ਤੇ ਸ਼ਿਕਾਰੀ ਕੁੱਤੇ ਵਰਗਾ ਲੱਗ ਗਿਆ।
ਚਾਲ ਦੇਖੋ ਬਾਬੇ ਉਹ ਬੰਦੇ ਦੀ। ਮੈਂ ਕਿਹਾ ਜਿਹੜਾ ਉਹ ਕੁੱਤਾ ਬੈਠ ਜਾਂਦਾ ਸਾਹਮਣੇ ਆ ਬੰਦੇ ਵਰਗਾ ਹੀ ਲੱਗਦਾ ਹੈ ਉਹ।
ਜਮਾ ਹੀ ਕੁੱਤੇ ਦਾ ਵੀ ਨਹੀਂ ਹੈਗਾ ਮਾੜਾ ਮੋਟਾ ਕੁੱਤਾ।
ਉਹ ਦੇਖ ਉਹ ਰਗੜਦਾ ਤਾ, ਉਹ ਰਗੜਦਾ ਤਾ। ਉਹ ਕਿਆ ਹੋ ਗਿਆ ਤਾ, ਕਿਆ ਹੋ ਗਿਆ ਤਾ?
ਨਹੀਂ। ਹਾਂਜੀ ਬਾਬਿਓ।
ਓ ਯਾਰ ਤੇਰੀ ਵੀਡੀਓ ਥੋੜੀ ਬਣਾਣੀ ਯਾਰ, ਲੱਤ ਮਾਰਦਾ ਲੈ ਦੱਸ।
ਮੋਲੇ, ਲੱਤਾਂ ਨਹੀਂ ਮਾਰਨੀਆਂ ਹੈਗੀਆਂ, ਪਤਾ ਤੈਨੂੰ? ਦੇਖ ਲਿਆ ਮੈਂ।
ਦਾਰੂ ਨਹੀਂ ਪੀਤੀ ਵੀ ਅਗਲੇ ਜਿਹੜੀ ਵੀਡੀਓ ਬਣਾ ਰਿਹਾ ਤੂੰ।
ਹਾਂ, ਦਾਰੂ ਥੋੜੀ ਪੀਤੀ ਮੋਲੇ ਨੇ। ਮੋਲੇ ਦਾ ਸ਼ਾਹੀ ਕੁੱਤਾ। ਹਾਂ, ਗਾਲ ਮਾਰ ਲੈਣੀ। ਮੋਲੇ ਦਾ ਸ਼ਾਹੀ ਕੁੱਤਾ। ਮੋਲੇ, ਤੇਰੀ ਲੱਤਾਂ ਕਦੇ ਬਾਰਾਂ ਸਿੰਘੇ ਵਰਗੀਆਂ।
ਬਾਬਿਓ ਉਹਨਾਂ ਖੇਤਾਂ ਦੀ ਤਿਆਰੀ ਹੋ ਰਹੀ ਜਿਨ੍ਹਾਂ ਨੂੰ ਕੱਦੂ ਕਰਨਾ, ਪਾਣੀ ਛੱਡਣਾ। ਉਹ ਦੇਖੋ ਦੂਆ ਲੱਗਿਆ ਵਾ ਝੋਟਾ ਉਧਰ, ਆਹ ਤਾਂ ਹੋ ਗਿਆ ਇੱਧਰ। ਬਾਕੀ ਆਹ ਕਰਨਾ ਹਲੇ, ਆਹ ਕਰਨਾ ਤੇ ਉਹ ਥੱਲੇ ਲੱਗਿਆ ਹੋਈ ਆ। ਚੱਲਦੇ ਆਪਾਂ ਬਾਈ ਕੋਲ, ਵੇਖਦੇ ਬਾਈ ਕਿਆ ਕਹਿੰਦਾ।
ਸ਼ਾਹੀ ਕੁੱਤਾ ਪੂਰੇ ਪੂਰੇ ਹੋਇਆ ਵਾ ਬਾਈ, ਕਿਉਂਕਿ ਉਹਦਾ ਬੰਦਾ ਟਰੈਕਟਰ ਤੇ ਬੈਠਾ ਚਿੱਟਾ ਕੁੜਤਾ ਪਜਾਮਾ ਪਾਈ। ਇਹ ਇੱਧਰ ਆ ਵੀ ਬਾਬੇ ਪੂਰੇ ਓਕੇ ਦੀ ਰਿਪੋਰਟ ਚੱਲ ਰਿਹਾ ਕੰਮ। ਆ ਕੁੱਤੇ ਨੂੰ ਲੈ ਦੀ ਚਮਚੜੀ ਚਿੜੀ ਵੀ, ਉਹ ਸਾਈਡ ਹੋ ਜਾ, ਚੀਕਾਂ ਮਾਰ ਰਿਹਾ। ਬਾਹਰ ਦੋ ਕਟੋਲਾ ਰਹਿ ਗਈਆਂ, ਆਹ ਵਾਲੀ ਹੋ ਗਈ, ਆਹ ਵਾਲੀ। ਲਓ ਬਾਬੇ ਆ ਗਿਆ ਚੋਬਰ ਦਾ, ਬੰਦ ਹੋ ਗਿਆ। ਚੱਲ ਰਿਹਾ ਓਕੇ ਦੀ ਰਿਪੋਰਟ ਕੰਮ।
ਸਰਾ ਗੱਲਬਾਤ ਆ ਬਾਬੇ, ਉਹ ਗਲੇ ਖਰਾਬ ਹੋਇਆ ਵਾ। ਹੋਰ ਸੁਣਾ ਬਾਬੇ, ਕੀ ਹਾਲ ਚਾਲ ਆ? ਬਾਬੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਦੇ ਕਰੋ, ਲਾਈਕ ਸ਼ੇਅਰ ਕਮੈਂਟ ਦੱਬ ਕੇ ਕਰਦੇ ਕਰੋ। ਤਾਂ ਬਾਬੇ ਹੁਣ ਆਈ ਕੁਛ ਹੋਣਾ ਇੱਥੇ ਕੱਦੂ ਕੁੱਦੂ ਮਾ ਜੀਰੀਆ ਮਾਈ ਕੁਛ ਹੋਏਗਾ, ਟਰੈਕਟਰ ਫਸ ਗਿਆ, ਕੱਢ ਲਿਆ ਫਸ।
ਉਹਦਾ ਤਾਂ ਨਿਬੜ ਗਿਆ ਕੰਮ, ਉਹਦਾ ਤਾਂ ਨਿਬੜ ਗਿਆ ਕੰਮ, ਉਹ ਤਾਂ ਗਿਆ ਛੱਤੀ ਤੀਹ ਵਾਲਾ
ਇਹ ਕਿੱਥੇ ਨੂੰ ਗਿਆ?
ਘਰ ਨੂੰ ਨਿਬੜ ਗਿਆ ਕੰਮ ਉਹਦਾ। ਮੌਲਾ ਜੀ ਵੀ ਗਏ ਉਹਦੇ ਨਾਲੇ।
ਬਾਹਰ ਹੀ ਰਹਿ ਗਿਆ ਖੇਤ। ਗਰਮੀ ਬਹੁਤ ਆ ਬਾਬੇ, ਉਹ ਦੋ ਮਿੰਟ ਮਗਰਾਈ ਨਹੀਂ ਕਰਨ ਦਿੰਦੀ। ਗਰਮੀ ਕਿੰਨੀ ਕੇ ਬੇਵਜ੍ਹਾ।
ਬੇਵਜ੍ਹਾ
ਅੱਛੀ
ਆਵਾ ਕੌਣ ਕਰਨੀ ਹੈ।
ਆਵਾ ਗੋਣੇ ਹੈ। ਆਹ ਬੰਦੇ ਨੇ ਕੋਈ ਕੰਮ ਨਹੀਂ ਕਰਿਆ ਹੈ, ਜੱਦਾ ਹੀ ਫੋਨ ਪਰ ਲੱਗਿਆ ਵਾ, ਜੱਦਾ ਹੀ ਕਦੇ ਰੀਲ ਬਣਾ ਰਿਹਾ, ਕਦੇ ਕੁਛ ਕਰ ਰਿਹਾ। ਉਹ ਡੋਲਾ ਲਿਪ ਜਾ ਕੇ, ਹੈਲੋ ਡੋਲਾ ਲਿਪ ਜਾ ਕੇ, ਹੱਸਣਾ ਨਹੀਂ ਯਾਰ, ਡੋਲਾ ਲਿਪ ਜਾ ਕੇ, ਹੈਲੋ। ਉਹ ਜਹਾ ਦੰਦ ਕੱਢੀ ਜਾਂਦਾ ਯਾਰ, ਡੋਲਾ ਲਿਪ ਜਾ ਕੇ ਜਹਾ ਦੰਦ ਕੱਢੀ ਜਾਂਦਾ, ਡੋਲਾ ਲਿਪ ਲੈ ਯਾਰ ਜਾ ਕੇ।
ਪਾਲ ਮਾ ਸਟੋਰੀ
ਉਹ ਦੇਖ ਬੰਦਾ ਕਿੰਨਾ ਕੰਮ ਲੱਗਿਆ ਵਾ, ਦੇਖ।
ਆਪਾਂ ਰੀਲ ਪੈਣ ਲੱਗੀ ਹੈ।
ਲੋ ਵੀ ਬਾਬਿਓ, ਲੱਗ ਗਏ ਟਰੈਕਟਰ ਧੋਣ।
ਹਾਂਜੀ ਗਾਇਸ, ਲੱਗਿਆ ਟਰੈਕਟਰ ਤੋਂ ਹੁਣ।
ਨਿਪੜ ਗਿਆ ਅੱਜ ਦਾ ਕੰਮ,
ਕਿਆ
ਨਿਬੜ ਗਿਆ ਮੈਂ ਕਿਹਾ ਅੱਜ ਦਾ ਕੰਮ।
ਹਜੇ ਕਿੱਥੇ ਨਿਬੜ ਗਿਆ?
ਹੂੰ
ਹਜੇ ਆ ਬਸ ਪਾਣੀ ਛੱਡਿਆ ਵਾ ਇੱਕ ਕਹਾਣਾ ਬਸ ਹੋਰ ਮਾਰ ਦੇਣਾ ਆਪਾਂ ਨੇ।
ਅੱਛਾ
ਇਹ ਤਾਂ ਆਪੇ ਆਪਾਂ ਹਜੇ ਹੁਣ ਧੋ ਰਹੇ ਆ। ਤੂੰ ਚੱਲ ਟਰੈਕਟਰ ਮਾੜਾ ਮੋਟਾ ਸਾਫ਼ ਰੱਖਣਾ ਜ਼ਰੂਰੀ ਹੈ।
ਬਿਲਕੁਲ ਬਿਲਕੁਲ। ਲਾਈਟ ਭੱਜ ਗਈ,
ਯਾਰ ਇਹ ਤਾਂ ਭੱਜ ਗਈ,
ਪਤਾ ਨਹੀਂ
ਅੱਧੀ ਭੱਜੀ
ਹੋ ਗਏ ਪੰਦਰਾਂ ਕੁ ਮਿੰਟ। ਆ ਪਿਆ ਬੇਲਣ, ਨੇ ਕੋਈ ਕੰਮ ਨਹੀਂ ਕਰਿਆ। ਓਏ ਇਹ ਕੰਮ ਕਾਹਦਾ ਨਹੀਂ ਕਰਿਆ ਕੋਈ?
ਬਸ।
ਚੱਲੇ ਆ ਬਾਬੇ ਸੁਹਾਗਾ ਖੋਲਣ ਤੇ ਮੁੜ ਕੇ ਮੁੰਡੇ ਵਾਸਤੇ ਚਾਹ ਪਾਣੀ ਲੈ ਕੇ ਆਣੀ, ਨਾਲ ਟਰੈਕਟਰ ਵੀ ਖੜਾ ਜਾਣਾ ਤੇ ਨਾਲੇ ਤੁਹਾਨੂੰ ਮੁੰਡੇ ਨਾਲ ਮਿਲਾਉਂਦੇ ਆ ਕੇ ਖੁਸ਼ੀ ਨਾਲ।
ਕਹਿੰਦਾ ਭੁੱਖ ਲੱਗੀ ਵੀ, ਮੈਂ ਕਿਹਾ ਕੋਈ ਨਹੀਂ ਲਿਆ।
ਭੁੱਖ ਵਾਲੀ ਲੱਗੀ ਹੋਈ ਆ ਬਾਬਿਓ,
ਸਵੇਰ ਦਾ ਲੱਗਿਆ ਵਾ ਕੰਮ ਕਰਨ ਵਿਚਾਰਾ ਉਹ।
ਸਵੇਰ ਦਾ ਲੱਗਿਆ ਹੋਇਆ ਕੰਮ ਕਰਨ। ਅੱਧੇ ਕੇ ਕੰਮ ਸਿੱਧੇ ਕੀਤੇ ਆ ਬਾਬਿਓ, ਅੱਧੇ ਕੇ ਪੁੱਠੇ ਕੀਤੇ ਆ।
ਉਹ ਆਗਾ ਪਿੱਛੇ ਪੂਰਾ ਪੂਰਾ ਇਹ ਦੇਖ ਪਈ ਵਾ
ਸੁਹਾਗਾ ਵੀ ਬਾਬੇ ਪੂਰਾ ਪੂਰਾ ਕਹੀ ਮੈਂ ਰਗੜਦੀ ਹੋ ਜਾ ਰਹੀ ਡੋਲ।
ਦੋਵਾਂ ਦੋਵਾਂ ਕਰਾਈ ਸੁਹਾਗੇ ਨੇ ਵੀ।
ਦੋ ਵਾਰੀ ਟਰੈਕਟਰ ਖਵੋਤਾ ਉਹਨੇ। ਧੁੱਪਾਂ ਨੇ ਵੀ ਬਾਬੇ ਲਕੀਰਾਂ ਹੀ ਕਢਾਈਆਂ ਪਈਆਂ।
ਲਓ ਬਾਬੇ ਕਰੋ ਚੈੱਕ, ਆਉਂਦਾ ਨਜ਼ਾਰਾ ਪੂਰਾ। ਮੜਕ ਪੂਰੀ ਹੈ ਕਹਿੰਦੇ ਬਾਈ ਟਰੈਕਟਰ ਦੀ। ਸਲਾਸਾ ਦੇਖੋ ਕਿੱਥੇ ਨੂੰ ਕੱਢਿਆ ਵਾ। ਬਾਕੀ ਹੌਲੀ ਹੌਲੀ ਜਾ ਰਹੇ ਆ, ਸੁਹਾਗਾ ਖੋਲ ਕੇ ਆਨੇ ਫਿਰ। ਟੈਕ ਲਾ ਲੈ ਆਉਨੇ ਆ ਬਾਬੇ, ਸੁਹਾਗਾ ਸੁਹਾਗਾ ਖੋਲ ਕੇ ਮੁੰਡੇ ਵਾਸਤੇ ਲੈ ਕੇ ਆਣੀ ਚਾਹ ਪਾਣੀ। ਕਹਿੰਦਾ ਭੁੱਖ ਵਾਲੀ ਲੱਗੀ ਐ। ਮੈਂ ਕਿਹਾ ਕੋਈ ਨਹੀਂ ਲਿਆਣੇ, ਨਾਲੇ ਕਹਿੰਦਾ ਸੁਹਾਗਾ ਖੋਲਿਆ ਉਹ। ਬਾਕੀ ਹੁਣ ਆਪਣੇ ਕਿੰਨੇ ਰਹਿ ਗਏ? ਦੋ ਕਿੱਲੇ ਰਹਿ ਗਏ, ਦੋ ਕਿੱਲੇ ਰਹਿ ਗਏ ਬਾਬੇ। ਉਹ ਤਿਆਰੀ ਤਿਊਰੀ ਆਪਾਂ ਨੇ ਕਰਤੀ ਉਹਨਾਂ ਦੀ ਤੇ ਪਾਣੀ ਛੱਡਣ ਭਈਏ ਕਹਿੰਦੇ ਕੱਲ ਸ਼ਾਮ ਨੂੰ ਪੌਦ ਪੱਟੂਗੇ। ਸ਼ਾਮ ਨੂੰ ਪੌਦ ਵੱਟ ਕੇ ਕੱਲ ਨੂੰ ਕੱਢਣੀ ਜੀਰੀ ਉਹਨਾਂ ਨੇ ਫਿਰ। ਆਹ ਦੇਖੋ ਜੜ ਫੜ ਵੀ ਲਈ ਜੀਰੀ ਨੇ। ਅਸੀਂ ਉਹ ਲੇਟ ਲਾਦੇ, ਮੈਂ ਕਹਿੰਦਾ ਜੀਰੀ ਲਾਣੇ ਨੂੰ ਹਨੀ ਆ, ਭਈਏ ਹੀ ਨਹੀਂ ਮਿਲੇ ਹੈ। ਇੱਕ ਪਹਿਲਾਂ ਭਈਏ ਨੂੰ ਪਤਾ ਕਰਿਆ ਤਾਂ ਉਹ ਕਹਿੰਦੇ ਅਠਾਈ ਤਰੀਕ ਨੂੰ, ਅਠਾਈ ਤਰੀਕ ਨੂੰ। ਫਿਰ ਕਹਿੰਦੇ ਇੱਕ ਹੋਰ ਪਤਾ ਕਰਿਆ, ਉਹ ਕਹਿੰਦੇ ਤੀਹ ਤਰੀਕ ਨੂੰ। ਹੁਣ ਕੱਲ ਮਿਲੇ ਸਾਨੂੰ ਵਿਹਲੇ ਭਈਏ ਤੇ ਉਹ ਮੋਟਰ ਤੇ, ਕਹਿੰਦੇ ਕੱਲ ਨੂੰ ਲਾ ਦਿੰਨੇ। ਅਸੀਂ ਫਿਰ ਉਹਨਾਂ ਨੂੰ ਸਾਈ ਦੇ ਆਏ। ਬਾਕੀ ਬਾਬੇ ਉਹ ਖੜਾ ਨਾਟ ਗਿਆਰਾਂ ਕਰੋ ਚੈੱਕ। ਲਓ ਵੀ ਬਾਬੇ ਪੁੱਜ ਗਏ ਆਪਾਂ ਮੋਟਰ ਤੇ, ਤੇ ਸੁਹਾਗਾ ਹੋਰ ਕੇ ਤੁਹਾਨੂੰ ਮਿਲਦੇ ਆ ਫਿਰ। ਕਰੋ ਬੰਦੇ ਨੂੰ ਚੈੱਕ। ਕਰਦਾ ਕਰਦਾ ਅੱਗੇ ਕਰਦਾ।
ਐ ਵੀ ਬਾਬੇ ਉਹ ਖੋਲਤਾ ਸੁਹਾਗਾ, ਹੁਣ ਚੱਲੇ ਆ ਘਰ ਨੂੰ। ਕਰੋ ਚੈੱਕ, ਸਲਾਂਸਰ ਲਾਲ ਕਰਿਆ ਬਾਬੇ ਉਹ ਲਾਲ।
ਆਹ ਦਾਦੀਆਂ ਦੀ ਭੈਣ ਲਾਲ ਕਰਿਆ ਤੇ ਬਾਬਿਓ। ਬਾਬੇ ਤੁਹਾਨੂੰ ਘਰ ਜਾ ਕੇ ਮਿਲਦੇ ਆ ਤੇ ਮੋਟਰ ਤੇ ਜਾ ਕੇ ਮਿਲਦੇ ਆ ਤੁਹਾਨੂੰ ਫੇਰ। ਲਓ ਵੀ ਬਾਬੇ ਪੁੱਜ ਗਏ ਆਪਾਂ ਘਰ। ਦੇਖੋ ਕਰੋ ਚੈੱਕ।
ਟਰੈਕਟਰ ਲਾ ਕੇ ਆਪਾਂ ਚੱਲਦੇ ਆ ਫਿਰ ਖੇਤ ਨੂੰ ਦੁਬਾਰੇ ਮੋਟਰ ਵਾ। ਮਨੀ ਜੋਗੀ ਲੈ ਕੇ ਆਣੀ ਰੋਟੀ। ਆਪਾਂ ਤੁਹਾਨੂੰ ਮੋਟਰ ਤੇ ਜਾ ਕੇ ਮਿਲਦੇ ਬਾਬਿਓ ਫਿਰ। ਓਕੇ। ਲਓ ਵੀ ਬਾਬੇ, ਚੱਲੇ ਆਪਾਂ ਮੋਟਰ ਪਰ ਨੂੰ। ਮਨੀ ਕਹਿੰਦਾ ਰੋਟੀ ਰੋਟੀ ਮੈਂ ਘਰਾਂ ਆ ਕੇ ਖਾ ਲੂੰਗਾ, ਕਹਿੰਦਾ ਮੈਨੂੰ ਲੈ ਆ ਬਸ ਇੱਕ ਵਾਰ ਉੱਥੇ ਦੇ। ਮੈਂ ਕਿਹਾ ਚੱਲ ਕੋਈ ਨਹੀਂ, ਆ ਗਿਆ। ਬਾਬਿਓ, ਮਿਲਦੇ ਆਪਾਂ ਤੁਹਾਨੂੰ ਮੋਟਰ ਤੇ ਜਾ ਕੇ। ਲਓ ਵੀ ਬਾਬੇ, ਪੁੱਜ ਗਏ ਆਪਾਂ ਮੋਟਰ ਤੇ। ਮਿਲਾਉਂਦੇ ਆ ਤੁਹਾਨੂੰ ਮਨੀ ਨਾਲ। ਬੰਦਾ ਨਹਾ ਰਿਹਾ। ਲਾਈਟ ਆਈ ਨਹੀਂ? ਲਾਈਟ
ਲਾਈਟ ਹਜੇ ਨਹੀਂ। ਤੋਲਿਆ ਸੌਦਾ।
ਹੋਰ ਕਿਆ।
ਟਰੈਕਟਰ
ਟਰੈਕਟਰ ਕਰਾ ਖੜਾ ਤਾ।
ਧੋ ਧੋ ਉੱਥੇ ਧੋ ਲਿਆ ਤਾਂ ਮੋਟਰ ਪਾ।
ਹੋਰ ਕਿਆ।
ਉਹ ਚਲਾਇਆ ਹੁਣ ਪੰਪ ਜਾ।
ਹੂੰ।
ਨਾ ਬਾਬੇ, ਪੂਰਾ ਆਨੰਦ ਆ ਗਿਆ ਨਾ ਕੇ। ਚੱਲ ਚਲੀਏ।
ਚਲੀਏ।
ਤੇ ਚੱਲਦੇ ਬਾਬੇ ਹੁਣ ਆਪਾਂ ਘਰ ਨੂੰ।
ਹੋਰ ਸ਼ਾਮ ਨੂੰ ਆਉਂਦੇ ਫਿਰ ਉਰੇ ਦੁਬਾਰੇ।
ਸ਼ਾਮ ਨੂੰ ਮਾਰਦੇ ਕੱਦੂ।
ਕਿੰਨਾ ਕੁ ਭਰ ਕੇ ਖੇਤ ਉਹ?
ਲਾਈਟ ਭੱਜੀ ਵੀ ਹੈ। ਲਾਈਟ ਆਈ ਆਪਣੇ ਘਰਾਂ ਘਰ ਦੀ ਲਾਈਟ।
ਨਾ। ਮਿਲਦੇ ਆ ਬਾਬੇ ਤੁਹਾਨੂੰ ਘਰੇ ਜਾ ਕੇ ਫਿਰ।
ਹਾਂਜੀ ਬਾਬਿਓ, ਕਿੱਦਾਂ ਲੱਗਿਆ ਤੁਹਾਨੂੰ ਸਾਡਾ ਵਲੌਗ? ਕਮੈਂਟ ਕਰਕੇ ਜ਼ਰੂਰ ਦੱਸ ਦਿਓ। ਤੇ ਨਾਲੇ ਬਾਬੇ ਤੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਤੇ ਲਾਈਕ ਸ਼ੇਅਰ ਕਮੈਂਟ ਕਰਨਾ ਨਾ ਭੁੱਲਿਓ। ਤੇ ਬਾਬੇ ਹੁਣ ਆਪਾਂ ਤੇ ਨਾ ਯਾਰ ਵਲੌਗ ਬਣਿਆ ਨਹੀਂ ਅੱਗੇ ਜੀਰੀ ਦਾ, ਕੱਦੂ ਕਰਦੇ ਜਿਹੜਾ, ਤੇ ਹੁਣ ਉਹ ਕਰੂੰਗਾ, ਮਤਲਬ ਤੁਹਾਨੂੰ ਹੋਰ ਕੋਈ ਵਲੌਗ ਲੈ ਲੈ ਕੇ ਆਉਂਦਾ ਤੁਹਾਡੇ ਵਾਸਤੇ ਬਣਾਉਂਦੇ। ਤੇ ਬਾਬੇ ਅੱਜ ਦਾ ਵਲੌਗ ਆਪਣਾ ਇੰਨਾ ਹੀ ਦਾ। ਚਲੋ ਮਿਲਦੇ ਹੁਣ ਆਪਾਂ ਅਗਲੇ ਵਲੌਗ 'ਚ।